ਹਾਂਜੀ ਬ్రో, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਕਬੂਤਰ ਕਬੂਤਰ ਸਾਰੇ ਬਈਆਂ ਦੇ ਘੈਂਟ ਹੋਣਗੇ। ਅੱਜ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਫਿਲਹਾਲ ਸਕੂਲੋਂ ਆਏ ਸੀਗੇ ਤੇ ਆਉਂਦੇ ਸਾਰ ਹੀ ਵਲੌਗ ਸਟਾਰਟ ਕਰਤਾ ਵੀ ਵਲੌਗ ਆਪਾਂ ਚੈਲੰਜ ਕੀਤਾ ਹੋਇਆ ਵੀ ਇੱਕ ਸੌ ਦਸ ਵੀਡੀਓ ਪਾਉਣੀ ਆ, ਤਾਂ ਕਰਕੇ ਆਉਂਦੇ ਸਾਰ ਵਲੌਗ ਸਟਾਰਟ ਕਰਤਾ, ਵਲੌਗ ਬਣਾਵਾਂਗੇ। ਤੇ ਅੱਜ ਆਪਾਂ ਉਡਾਉਣੇ ਆ ਕਬੂਤਰ ਬਈ ਜਿਹੜਾ ਨਵਾਂ ਲਿਆਂਦਾ ਸੀ ਅਮਰਪਾਲ ਤੋਂ, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ। ਠੀਕ ਹੈ ਚੋਬਰੋ। ਤੇ ਬੱਚਾ ਉਹਨੇ ਕਿਹਾ ਸੀ ਵੀ ਛਤਰੀ ਛਤਰੀ ਤੇ ਨਾ ਬੰਨੀ, ਡਾ ਦੀ, ਜੇ ਆ ਗਿਆ ਤਾਂ ਚੰਗੀ ਗੱਲ ਹੈ, ਜੇ ਨਾ ਆਇਆ ਤਾਂ ਮਤਲਬ ਫਿਰ ਤਾਂ ਗਿਆ ਹੀ ਸਮਝੋ। ਠੀਕ ਹੈ ਚੋਬਰੋ। ਬਾਕੀ ਜਾਣ ਵਾਲਾ ਬੱਚਾ ਕਬੂਤਰ ਤਾਂ ਨਹੀਂ ਲੱਗਦਾ, ਤੇ ਆਪਾਂ ਜਾ ਕੇ ਫੜਦੇ ਕਬੂਤਰ ਨੂੰ ਤੇ ਉਡਾਉਣੇ ਆ। ਆਜੋ ਚੋਬਰੋ। ਫਿਰ ਸਾਰਿਆਂ ਤੋਂ ਪਹਿਲਾਂ ਜੀ ਆਹ ਕਬੂਤਰ ਉਡਾਉਣਾ ਆਪਾਂ। ਠੀਕ ਹੈ ਚੋਬਰੋ, ਇਹਨੂੰ ਕੱਢ ਦਈਏ ਬਾਹਰ। ਠੀਕ ਹੈ, ਤੇ ਫਿਰ ਉਡਾਵਾਂਗੇ ਜੀ ਆਹੀ ਆਈ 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 ਹੈ, ਉਹ ਆ ਜਾਂਦਾ ਯਾਰ, ਅੰਦਰ ਆ ਗਿਆ ਜੀ। ਆਹ ਕਬੂਤਰ ਉਡਾਉਣਾ, ਠੀਕ ਹੈ, ਗੁਲਾਬੀ ਪੋਟੇ ਦਾ। ਇੱਕ ਨਾ ਬਾਹਰ ਛੱਡ ਦਿੰਨੇ ਆ, ਫਿਰ ਉਹਨਾਂ ਦੇ ਡਰਾ ਦਾਂਗੇ ਜਾ ਕੇ। ਠੀਕ ਹੈ ਚੋਬਰੋ, ਇੱਕ ਉਡਾ ਦਈਏ, ਇਹ ਬੱਚਾ ਰਹਿਣ ਦਈਏ, ਨਹੀਂ ਉਡਾਉਣਾ। ਠੀਕ ਹੈ ਚੋਬਰੋ, ਹਾਲਤ ਦੱਸੀ ਜਾਂਦੀ ਤੁਹਾਨੂੰ, ਬਿਮਾਰ ਆ ਇਹ। ਉਹ ਨਵਾਂ ਬੱਚਾ ਉਡਾਉਣਾ ਇੱਕ ਆਹ ਵਾਲਾ ਮਿੱਤਰੋ। ਠੀਕ ਹੈ ਚੋਬਰੋ, ਬਾਕੀ ਕਬੂਤਰ ਕਬੂਤਰ ਚੈੱਕ ਕਰ ਲਓ ਆਪਣੇ, ਕਮੈਂਟ ਕਰਕੇ ਦੱਸੋ ਕਿੱਦਾਂ ਦੇ ਆ। ਇੱਕ ਆਹ ਕਬੂਤਰ ਉਡਾਉਣਾ ਜੀ, ਤੇ ਇੱਕ ਹੋਰ ਉਡਾਉਣਾ ਕਾਲਾ ਚੀਨਾ ਕਬੂਤਰ। ਕਿੱਥੇ ਆ? ਉਹ ਨਹੀਂ ਉਡਾਉਂਦੇ, ਉਹ ਖਰਾਬ ਕਰਦਾ ਜੀ। ਆਹੀ ਉਡਾਵਾਂਗੇ ਤਿੰਨੇ। ਠੀਕ ਹੈ ਚੋਬਰੋ। ਤੇ ਹਾਂਜੀ ਬਈ, ਆ ਬੱਚਾ ਉਡਾਉਣੇ ਆ ਜੀ। ਠੀਕ ਆ, ਆਹ ਬੱਚਾ ਉਡਾਉਣਾ, ਦੱਸੋ ਕਮੈਂਟ ਕਰਕੇ ਕਿੱਦਾਂ ਦਾ ਇਹ। ਠੀਕ ਹੈ ਚੋਬਰੋ, ਨਵਾਂ ਬੱਚਾ ਇਹ, ਪਿਓਰ ਚਿੱਟੀਆਂ ਅੱਖਾਂ ਦਾ, ਕਾਲੀਆਂ ਦਾ, ਕਾਲੀ ਨੋਕ, ਚਿੱਟੀਆਂ ਅੱਖਾਂ ਦਾ। ਠੀਕ ਹੈ ਚੋਬਰੋ, ਬਾਕੀ ਕਬੂਤਰ ਮੈਂ ਬਾਹਰ ਛੱਡੇ ਹੋਏ ਆ ਜਿਹੜੇ ਇੱਥੇ ਬਹਿ ਗਏ ਆ, ਉੱਡ ਕੇ ਉੱਡ ਕੇ ਉੱਡ ਕੇ ਉੱਡ ਗਿਆ। ਠੀਕ ਆ ਬਈ, ਬਹਿ ਗਿਆ। ਇੱਕ ਮਿੰਟ, ਦੁਬਾਰਾ ਉਡਾਉਣੇ ਆ ਇਹਨੂੰ। ਚੱਲ ਚੱਲ, ਇੱਕ ਮਿੰਟ ਚੋਬਰੋ, ਹੁਣ ਉਡਾਉਣੇ। ਬਸ ਉੱਡ ਗਿਆ ਜੀ, ਦੋਨੇ ਬਹਿ ਗਏ ਮੇਰੇ ਖਿਆਲ ਚ। ਨਹੀਂ ਨਹੀਂ, ਤਰ ਚੱਲ ਪਏ, ਚੱਲ ਪਏ, ਉੱਡ ਪਏ। ਹੁਣ ਮੈਨੇ ਇੱਕ ਨਾ ਤਾਂ ਉਡਾ ਤਾ ਕਬੂਤਰ ਜੀ, ਗੇੜੇ ਪਾਉਣ ਲੱਗ ਗਿਆ। ਸੌ ਪਰਸੈਂਟ ਨਹੀਂ ਜਾਂਦਾ। ਠੀਕ ਹੈ ਚੋਬਰੋ, ਗਾਰੰਟੀ ਦਿੰਨੇ ਆ। ਬੰਨਿਆ ਬੰਨਿਆ ਵੀ ਹੈ ਨਹੀਂ, ਬਿਨਾਂ ਬੰਨਿਆ ਉਡਾਤਾ। ਛਤਰੀ ਛਤਰੀ ਤੇ ਇੱਕ ਦਿਨ ਨਹੀਂ ਬੰਨਿਆ। ਠੀਕ ਆ ਬਾਈ। ਹਾਂਜੀ ਚੋਬਰੋ, ਕਬੂਤਰ ਆਪਣੇ ਫਿਰਦੇ ਜਦੋਂ ਦੋਨੇ ਇਕੱਠੇ ਹੋ ਰਹੇ। ਠੀਕ ਹੈ, ਦੱਸਾਂਗੇ ਕਿੰਨੇ ਚਿਰ ਉੱਡਦੇ ਆ। ਤੇ ਹਾਂਜੀ ਬਈ, ਤੇ ਕਬੂਤਰ ਉਡਾਇਆ ਸੀ ਆਪਾਂ, ਇਹ ਵੀ ਭੈਣ ਦਾ ਯਾਰ ਉਹਨਾਂ ਨਾਲ ਤਾਂ ਨਿਕਲਿਆ, ਇਹ ਵੀ ਬਹਿ ਗਿਆ ਉੱਥੇ। ਠੀਕ ਆ ਜੀ, ਬੇਰੀ ਤੇ ਬਹਿ ਗਿਆ। ਤੇ ਆਪਾਂ ਨੂੰ ਆ ਗਈ ਨੀਂਦ, ਅੰਦਰ ਜਾ ਕੇ ਪੈ ਗਏ ਸੀ ਆਪਾਂ ਵੀ ਅੱਧਾ ਘੰਟਾ ਵੇਖਦੇ ਰਹੇ, ਤੇ ਉਦੋਂ ਮੁੜ ਕੇ ਨੀਂਦ ਆ ਗਈ। ਤੇ ਹੁਣ ਉੱਠ ਕੇ ਵੇਖਿਆ ਵੀ ਕਬੂਤਰ ਉਡਾਏ ਸੀ ਤੇ ਪਤਾ ਨਹੀਂ ਲੱਗਿਆ ਯਾਰ ਕਿੰਨਾ ਚਿਰ ਉੱਡਿਆ। ਇਹਨੂੰ ਉਡਾਵਾਂਗੇ ਐਤਵਾਰ ਹੁਣ। ਠੀਕ ਹੈ ਚੋਬਰੋ, ਹੁਣ ਇੱਕ ਰਾਡੇ ਲਵਾ ਲਿਆ, ਐਤਵਾਰ ਉਡਾਵਾਂਗੇ ਤੜਕੇ ਤੜਕੇ, ਫਿਰ ਦੇਖਾਂਗੇ ਵੀ ਕਿੰਨਾ ਚਿਰ ਉੱਡਣ ਉੱਡਦਾ ਹੈਗਾ ਇਹ ਕਬੂਤਰ ਦੂਜੇ ਕਬੂਤਰਾਂ ਨਾਲ। ਹਾਂਜੀ ਚੋਬਰੋ, ਮੈਨੂੰ ਲੱਗਦਾ ਯਾਰ ਵੀ ਉਹ ਕਬੂਤਰ ਉੱਡ ਗਿਆ। ਠੀਕ ਹੈ ਚੋਬਰੋ, ਆਪਾਂ ਬੱਚਾ ਉਡਾਇਆ ਸੀ ਤੇ ਤਿੰਨ ਕਬੂਤਰ ਉਡਾਏ ਸੀਗੇ, ਉਹ ਕਬੂਤਰ ਨਹੀਂ ਆਇਆ ਪੁੱਠਾ ਮੈਨੂੰ ਲੱਗਦਾ। ਬਾਕੀ ਕਿਉਂਕਿ ਉਹ ਉੱਤੇ ਬੈਠਾ ਬੇਰੀ ਤੇ, ਤੇ ਦੂਰੋਂ ਪਤਾ ਹੈ ਨਹੀਂ ਲੱਗਦਾ ਸਹੀ। ਠੀਕ ਹੈ ਚੋਬਰੋ, ਉਹ ਬੈਠਾ ਸਾਹਮਣੇ, ਤੁਹਾਨੂੰ ਵਿਖਾ ਦਈਏ ਵੀ ਉਹ ਬੈਠਾ। ਇੱਕ ਤਾਂ ਆਪਣੇ ਵਾਲਾ ਬੱਚਾ ਤੇ ਇੱਕ ਉਹ ਕਬੂਤਰ ਹੈ। ਠੀਕ ਆ ਬਈ, ਜਾਂ ਤਾਂ ਲਾਲ ਸਿਰ ਵਾਲਾ ਜਾਂ ਦੂਜਾ ਚਿੱਟੀਆਂ ਅੱਖਾਂ ਵਾਲਾ। ਠੀਕ ਹੈ ਚੋਬਰੋ, ਕੋਈ ਨਹੀਂ, ਸ਼ਾਮ ਨੂੰ ਪਤਾ ਲੱਗ ਜੂ ਥੱਲੇ ਆਏ। ਤੇ ਹੁਣ ਬਈ ਆਪਾਂ ਰੰਗ ਲਿਆਉਣੇ ਵੀ ਸਾਰੇ ਕਬੂਤਰਾਂ ਦੇ ਰੰਗ ਕਰਾਂਗੇ, ਜਿਹੜੇ ਮਤਲਬ ਆਪਣੇ ਹੈਗੇ ਕਬੂਤਰ ਬੱਚੇ ਉਡਾਉਣ ਵਾਲੇ, ਠੀਕ ਹੈ ਚੋਬਰੋ। ਬਾਕੀ ਆਂਡਿਆਂ 'ਚ ਇੱਕ ਅੱਧੇ ਦਿਨ ਤੱਕ ਬੱਚੇ ਨਿਕਲੇ ਆਉਣਗੇ, ਠੀਕ ਹੈ ਚੋਬਰੋ, ਕਿਉਂਕਿ ਵੀਹ ਕੁ ਦਿਨ ਦੇ ਨੇੜੇ ਹੋ ਚੱਲੇ ਆ ਮੇਰੇ ਖਿਆਲ 'ਚ। ਛੱਬੀ ਤਰੀਕ ਤੇ ਲਾਏ ਸੀ, ਅੱਜ ਸੋਲਾਂ ਹੋ ਗਈ, ਠੀਕ ਹੈ ਚੋਬਰੋ, ਸੋਲਾਂ ਹੋ ਗਈ, ਯਾਨੀ ਕਿ ਵੀਹ ਦਿਨ ਹੋ ਗਏ ਬਈ। ਬਾਕੀ ਦੇਖੋ ਵੀ ਸੋਲਾਂ ਸੋਲਾਂ ਦਾ ਅੰਡਾ ਲਾਇਆ ਸੀ ਤੇ ਮਤਲਬ ਛੱਬੀ ਦਾ ਅੰਡਾ ਲਾਇਆ ਸੀ ਤੇ ਅਠਾਈ ਤਰੀਕ ਨੂੰ ਦੋਨੇ ਅੰਡੇ ਸੇਕਣ ਲੱਗ ਗਈ ਸੀ, ਤਾਂ ਕਰਕੇ ਕਹਿੰਦਾ ਵੀ ਜਾਂ ਅਠਾਈ ਨੂੰ ਨਿਕਲੇ ਜਾਂ ਛੱਬੀ ਨੂੰ ਨਿਕਲੇ ਹੋਣਗੇ, ਮਤਲਬ ਜਾਂ ਸੋਲਾਂ ਨੂੰ ਨਿਕਲੇ ਹੋਣਗੇ ਜਾਂ ਅਠਾਰਾਂ ਨੂੰ ਨਿਕਲੇ ਹੋਣਗੇ, ਅਤੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸ਼ਾਮ ਤੱਕ ਨਿਕਲੇ ਆਉਣਗੇ। ਬਾਕੀ ਵੇਖੋ ਕੀ ਬਣਦਾ। ਇੱਧਰ ਆਪਣੀ ਪਾਠੇ ਨੂੰ ਆਏ ਆ ਵੀ ਖੁੱਡੇ ਦਾ ਗੇਟ ਖੋਲੇ ਤੇ ਮੈਂ ਕਬੂਤਰ ਵੇਖਾਂ। ਕਬੂਤਰਾਂ ਨੂੰ ਕਰਦੀ ਕੁਝ ਨਹੀਂ, ਬਸ ਖੁੱਡੇ ਦੇ ਗੇਟ ਕੋਲੇ ਖੜੀ ਰਹਿੰਦੀ ਆ, ਠੀਕ ਹੈ ਚੋਬਰੋ। ਹਾਂਜੀ ਚੋਬਰੋ, ਤੇ ਹੁਣ ਐ ਕਰਦੇ ਕਬੂਤਰ ਬੰਨ੍ਹਦੇ ਆ ਛਤਰੀ ਤੇ, ਭੜਕਾਈਆਂ ਮਾਰ ਕੇ ਕਬੂਤਰ ਲਾਉਣੇ ਜਿਹੜੇ ਬੇਰੀ ਤੇ ਬੈਠੇ ਆ, ਠੀਕ ਹੈ ਚੋਬਰੋ। ਛਤਰੀ ਮੈਂ ਲਾਹ ਲਾਂ ਪਹਿਲਾਂ ਥੱਲੇ ਯਾਰ। ਐਂ ਕਰਦੇ ਆ ਵੀ ਛਤਰੀ ਨੂੰ ਹੋਰ ਤਾਂ ਕਰ ਦਿੰਨੇ ਆ। ਆ ਜਿਹੜਾ ਪੌਲ ਗੱਡਿਆ ਥੱਲੇ ਆਪਾਂ ਇਹ ਬਾਹਰ ਕੱਢ ਕੇ ਇੱਥੇ ਲਾ ਦਿੰਨੇ ਆ ਕੰਧ ਦੇ ਵਿੱਚ, ਠੀਕ ਹੈ ਚੋਬਰੋ, ਵੀ ਜਿਹੜਾ ਤਾਂ ਹੋ ਜਾਊਗੀ ਛਤਰੀ, ਕੀ ਪਤਾ ਫਿਰ ਸਿੱਧੇ ਛਤਰੀ ਤੇ ਹੀ ਆਉਣ ਲੱਗ ਜਾਣ। ਲੋ ਚੋਬਰੋ, ਛਤਰੀ ਤਾਂ ਲਾ ਲਈ, ਹੁਣ ਕਬੂਤਰ ਵੀ ਕੱਢ ਲਈਏ ਖੁੱਡੇ ਚੋਂ। ਹਾਂਜੀ ਚੋਬਰੋ, ਕਬੂਤਰ ਨੂੰ ਭੜਕਾਈਆਂ ਭੜਕੋਈਆਂ ਮਾਰ ਕੇ ਵੇਖ ਲਈਆਂ, ਕਬੂਤਰ ਨਹੀਂ ਆਏ। ਉਹ ਬੈਠੇ ਬੇਰੀ ਦੇ ਉੱਤੇ, ਠੀਕ ਆ ਬਈ, ਵੇਖਦੇ ਹੋਣੇ ਪਿੱਛੇ। ਤੇ ਕਬੂਤਰ ਆਪਾਂ ਛਤਰੀ ਤੇ ਬੰਨਿਆ ਤੇ ਹੁਣ ਉਹਨਾਂ ਨੂੰ ਉਡਾ ਕੇ ਤੇ ਫਿਰ ਵੇਹਨੇ ਆ ਵੀ ਭੜਕਾਈ ਮਾਰ ਕੇ ਵੀ ਛਤਰੀ ਤੇ ਆਉਂਦੇ ਆ ਕਿ ਨਹੀਂ ਆਉਂਦੇ। ਲਾਲ ਸਿਰ ਵਾਲਾ ਕਬੂਤਰ ਤਾਂ ਹੈ ਨਹੀਂ ਜਿਹੜਾ ਨਵਾਂ ਉਡਾਇਆ ਸੀ, ਉਹ ਤਾਂ ਮੇਰੇ ਖਿਆਲ 'ਚ ਟੱਪ ਗਿਆ। ਆਪਣੇ ਵਾਲੇ ਕਬੂਤਰ ਬੈਠੇ ਆ ਬੇਰੀ ਤੇ, ਮੈਂ ਥੱਲੇ ਜਾ ਕੇ ਵੇਖਿਆ ਸੀ, ਠੀਕ ਆ ਚੋਬਰੋ। ਇੱਕ ਤਾਂ ਚਿੱਟੀਆਂ ਅੱਖਾਂ ਵਾਲਾ ਬੈਠਾ, ਦੋਨੇ ਚਿੱਟੀਆਂ ਅੱਖਾਂ ਵਾਲੇ ਬੈਠੇ ਆ, ਠੀਕ ਹੈ। ਤੇ ਉਹ ਤਾਂ ਟੱਪ ਗਿਆ ਮੇਰੇ ਖਿਆਲ 'ਚ ਯਾਰ। ਆਪਾਂ ਸੌਂ ਜਿਹੜੇ ਸੌਂ ਗਏ ਨਾ, ਉਹ ਗਲਤ ਕੰਮ ਕਰ ਲਿਆ, ਨਿਗਰਾਨੀ ਰੱਖਣੀ ਸੀ।
ਅੱਜ ਤਾਂ ਉਹ ਪੱਕਾ ਮੀਂਹ ਆਊਗਾ, ਨੀਤ ਕੰਮ ਲੱਗਿਆ ਖੜਾ ਅੱਜ ਤਾਂ ਬੜੇ ਦਿਨਾਂ ਬਾਅਦ। ਏਸੀ ਛੱਡ ਕੇ ਪਿਆ ਰਹਿੰਦਾ, ਅੱਜ ਪੱਠੇ ਕੁਤਰਨੇ ਪਏ ਚੋਬਰ ਨੂੰ, ਝੋਨਾ ਲੱਗੀ ਜਾਂਦਾ, ਟਰਾਲੀ ਖਾਲੀ ਕਰਕੇ ਲੈ ਕੇ ਜਾਣੀ ਆ ਪੱਠਿਆਂ ਵਾਲੀ।
ਹਾਂਜੀ ਬਈ, ਕਬੂਤਰ ਆਪਣੇ ਇੱਥੇ ਹੀ ਫਿਰਦਾ ਜਿਹੜਾ ਨਵਾਂ ਉਡਾਇਆ ਸੀ, ਅਨੀਤ ਕੇ ਘਰ ਕੋਲੇ ਆ, ਇੱਥੇ ਜੇ ਫਿਰਦਾ ਸੀਗਾ, ਠੀਕ ਆ ਚੋਬਰੋ। ਕੀ ਪਤਾ ਯਾਰ ਹੁਣ ਹੁਣੇ ਇੱਥੇ ਫਿਰਦਾ ਸੀ, ਮੈਂ ਵੇਖਿਆ ਸੀ, ਉਦੋਂ ਮੁੜ ਕੇ ਆਏ ਨੂੰ ਜਾ ਵੜਿਆ, ਉਦੋਂ ਬਾਅਦ ਚੋਂ ਨਹੀਂ ਵੇਖਿਆ ਵੀ ਪਤਾ ਨਹੀਂ ਕਿੱਧਰ ਨੂੰ ਗਿਆ ਉਹ। ਤੇ ਬਾਕੀ ਵੇਖੋ ਯਾਰ, ਪਿੰਡ ਨਾ ਜਾ ਵੜਿਆ ਹੋਵੇ, ਇੱਥੇ ਹੀ ਹੋਵੇ। ਬਾਕੀ ਮੈਂ ਛਤਰੀ ਤੇ ਵੀ ਕਬੂਤਰ ਬੰਨੇ ਆ ਤੇ ਆਪਣੇ ਬੇਰੀ ਤੇ ਵੀ ਕਬੂਤਰ ਬੈਠੇ ਆ। ਜਾਣਾ ਹੁੰਦਾ ਤਾਂ ਉਹਨਾਂ ਨੇ ਪਹਿਲਾਂ ਹੀ ਜਾ ਵੜਨਾ ਸੀ। ਹੁਣ ਇੱਕ ਨਾ ਵੇਖਿਆ, ਉਦੋਂ ਮੁੜ ਕੇ ਨਹੀਂ ਵੇਖਿਆ ਯਾਰ, ਅੱਧਾ ਘੰਟਾ ਹੋ ਗਿਆ। ਹਾਂਜੀ ਬਾਈ, ਹੁਣ ਚੱਲੇ ਸੀ ਉੱਥੇ ਜਿੱਥੇ ਨੀਤ ਹੁਣੀ ਝੋਨਾ ਲਾਈ ਜਾਂਦੇ ਆ। ਦਸ ਮਿੰਟ ਜਾ ਕੇ ਗੱਲਾਂ ਬਾਤਾਂ ਮਾਰਦੇ, ਵੇਹਨੇ ਕੀ ਕਰੀ ਜਾਂਦੇ ਆ। ਬਾਈ ਚੋਬਰ ਨੂੰ ਵੀ ਕੰਮ ਲਾ ਰੱਖਿਆ ਮੁੰਡਿਆਂ ਨੇ।
ਪਨੀਰੀ ਲਿਆਉਣੇ ਚੱਕ ਕੇ ਆਪਣੇ ਘਰ ਕੋਲੋਂ ਜੀ, ਨੀਤਕਾ ਨੇ ਲਾਉਣਾ, ਆਪਾਂ ਵਹੀ ਫਾਈ ਨੂੰ ਜਾਣ ਪਈ ਹੈ। ਇੱਧਰ ਆ ਦੇਖੋ ਜੀ ਡਿੱਗਣ ਦੀਆਂ ਸਕੀਮਾਂ ਸਾਡੀਆਂ। ਆ ਝੋਨਾ ਦੇਖੋ ਜੀ ਖੱਟਾ ਹੋ ਗਿਆ ਸਾਰਾ। ਤੇ ਇੱਧਰ ਭਿੰਦਾ, ਉਧਰ ਡਰਾਈਵਰ ਸਾਡਾ। ਇਹ ਆਂਦਾ ਬੜਾ ਸਿਰਾ ਜੀ ਡੇਗੂ ਆ ਸਾਨੂੰ ਸਾਰਿਆਂ ਨੂੰ ਅੱਜ ਇਹ। ਇਹ ਅੱਜ ਇਹਦਾ ਸਮਾਨਾ ਛਕਿਆ ਪਿਆ। ਓਏ ਉਹ ਰੂਟਾ ਵੇਟਰ ਵਾਲਾ ਤਾਂ ਕੱਢਿਆ ਹੀ ਨਹੀਂ, ਕੋਈ ਨਹੀਂ, ਬੂਟਾ ਵੇਟਰ ਕੱਢਿਆ ਹੀ ਨਹੀਂ। ਉਹ ਨਹੀਂ ਡਿੱਗਦੀ, ਚੱਲ। ਆ ਦੇਖੋ ਜੀ ਝੋਨਾ ਲੱਗ ਰਿਹਾ ਜੀ, ਝੋਨਾ ਜੀ। ਇੱਧਰ ਬਾਗ ਵੀ ਲੱਗਿਆ ਜੀ, ਇੱਧਰ ਜਵਾਰ ਵੀ ਲੱਗੀ ਆ ਜੀ, ਉੱਗਰੀ ਆ ਸੱਚ। ਜੋ ਫਿਰ ਇੱਥੋਂ ਆ ਗਏ ਜੀ ਆਪਾਂ ਲੈਣ ਪਨੀਰੀ। ਤੇ ਇੱਧਰ ਨੀਤ ਆ ਜੀ, ਡਿੱਗਾਂਗੇ ਜੀ ਅੱਜ ਪੱਕਾ, ਭੈਣ ਦੇ ਯਾਰ ਡਿੱਗਣਗੇ ਮੈਨੂੰ ਐਵੇਂ ਲੈ ਜਾਂਦਾ ਜੀ ਨਾਲ।